ਚਾਰ ਚੀਜ਼ਾਂ ਲਈ ਬੰਦਾ ਲੜਦਾ ਜਿੰਦਗੀ 'ਚ ਇੱਕ ਮੈਂ ਪਿੰਡ 'ਚੋਂ ਸਭ ਤੋਂ ਅੱਗੇ ਦੂਜਾ ਮੇਰਾ ਘਰ ਪਿੰਡ 'ਚੋਂ ਉੱਚਾ ਤੀਜਾ ਮੇਰੇ ਕੱਪੜੇ ਸਭ ਤੋਂ ਮਹਿੰਗੇ ਮਾਡਰਨ ਤੇ ਚੌਥਾ ਲੋਕ ਮੇਰੀ ਬੱਲੇ-ਬੱਲੇ ਕਰਕੇ ਮਗਰ ਤੁਰਨਾ ਉਹ ਰੱਬ ਦਾ ਵੀ ਕਿੰਨਾ ਪਿਆਰਾ ਸਿਧਾਂਤ ਜਦੋਂ ਬੰਦਾ ਮਰਦਾ ਨਾ ਪਹਿਲਾਂ ਚਾਰੇ ਚੀਜ਼ਾਂ ਪੂਰੀਆਂ ਕਰਦਾ ਵੀ ਖੈਰ ਜ਼ਿੰਦਗੀ 'ਚ ਨਹੀਂ ਹੋਈਆਂ ਤੇ ਅੱਜ ਕਰਦਿਏ ਜਦੋਂ ਉਹਨੂੰ ਨਵਾ ਕੇ ਮੁਰਦੇ ਨੂੰ ਮੜੀਆਂ ਵੱਲੋਂ ਤੋਰਦੇ ਤੇ ਰੱਬ ਜੀ ਉੱਥੇ ਹਾਜ਼ਰ ਹੋ ਕੇ ਕਹਿੰਦੇ ਬੱਚਾ ਮੇਰਾ ਸੀ ਇਹ ਤੇ ਕਵੀ ਨਾ ਬਾਤੂ ਨੇ ਜ਼ਿੰਦਗੀ 'ਚ ਥੋੜ ਰੱਖੀ ਪਹਿਲੀ ਆਸ ਪੂਰੀ ਹੋਦੋਂ ਹੁੰਦੀ ਜਦੋਂ ਮੁਰਦੇ ਦਾ ਫੱਟਾ ਚਾਰ ਜਣੇ ਮੋਢਿਆਂ ਤੇ ਚੁੱਕਦੇ ਆ ਤੇ ਸਾਰੇ ਲੋਕ ਨੀਵੇਂ ਰਹਿ ਜਾਂਦੇ ਤੇ ਮੁਰਦਾ ਹਾਂ ਦੂਸਰਾ ਉਹਦਾ ਚਾਹ ਹੁੰਦਾ ਵੀ ਮੇਰੇ ਬਸਤਰ ਸਭ ਤੋਂ ਤੇ ਮੇਰੇ ਖਿਆਲ ਆ ਕਿ ਕੋਈ ਵਿਰਲਾ ਹੋ ਜਿਹੜਾ ਸੰਸਕਾਰ ਤੇ ਨਵਾਂ ਸੂਟ ਪਾ ਕੇ ਜਾਊ ਆਖੋ ਇਹ ਗਰੰਟੀ ਆ ਮੜੀਆਂ ਵੱਲੋਂ ਤੁਰਨਾ ਉਦੋਂ ਸਭ ਤੋਂ ਸੋਹਣੇ ਕੱਪੜੇ ਹੁੰਦੇ ਮੁਰਦੇ ਦੇ ਦੋ ਸ਼ਰਤਾਂ ਤੀਸਰੀ ਮੰਗ ਹੁੰਦੀ ਵੀ ਪਿੰਡ ਸਾਰਾ ਮੇਰੇ ਮਗਰ ਚੱਲੇ ਤੇ ਮੈਂ ਅੱਗੇ ਆਗੂ ਹੋਵਾਂ ਕੁਰਸੀ ਮੰਤਰੀ ਹਾਂ ਉਹ ਵੀ ਦਾਬੂ ਪੂਰੀ ਕਰ ਦਿੰਦਾ ਵੀ ਮੁਰਦੇ ਦਾ ਮੰਝਾ ਸਭ ਤੋਂ ਅੱਗੇ ਤੇ ਸਾਰਾ ਪਿੰਡ ਤੇ ਚੌਥਾ ਮਕਾਨ ਜਿਹਦੇ ਬਦਲੇ ਆਪਾਂ ਲੋਕਾਂ ਦੇ ਪੁੱਤ ਮਾਰ-ਮਾਰ ਕੇ ਤੇਰੀਆਂ ਲਾ ਦਿੱਤਾ ਐਨਾ ਕੁਝ ਜ਼ਿੰਦਗੀ 'ਚ ਕਈ ਬੰਦੇ ਤੇ ਮੰਨ ਗਏ ਜੀ ਉਹਨਾਂ ਨੇ ਤੇ ਜਦੋਂ ਸ਼ਬਦ ਦੀ ਸੱਟ ਵਜਦੀ ਉਹਨਾਂ ਤੇ ਆਗ ਬੁਨਾ ਮੰਨੇ ਲਾਈਵ ਹੋ ਕੇ ਪੱਤਰਕਾਰ ਸੱਜ ਕੇ ਮੇਤੋ ਆ ਗਲਤੀਆਂ ਹੋਈਆਂ ਜੀ ਸੰਗਤ ਜੀ ਮੈਨੂੰ ਬਖਸ਼ ਲਓ ਇਹਨੂੰ ਕਹਿੰਦੇ ਕਬੀਰ ਸਤਗੁਰੂ ਸੂਰਮੇ ਬਾਹਿਆ ਬਾਣ ਜੋ ਇਕ ਲਾਗਤ ਹੀ ਭੋਏ ਗਿਰ ਪਰਿਆ ਪਰਾ ਕਰੀਜੇ ਪਤਾ ਨਹੀਂ ਇਹ ਸੰਗਤ ਵਿੱਚ ਕਿਹਦੇ ਦਿਲ ਨੂੰ ਲੱਗ ਜਾਣਾ ਬੋਲ